ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਾਈ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਮੀਂਹ ਕਰਕੇ ਪਾਣੀ ਚਾਰੇ ਪਾਸੇ ਭਰਿਆ ਹੋਇਆ ਤਾ ਤੇ ਨਵੀਂ ਐਕਟਿਵਾ ਲੈ ਕੇ ਆਏ ਤੇ। ਤੇ ਬਾਈ ਐਕਟਿਵਾ ਬਾਰੇ ਤੁਹਾਨੂੰ ਦੱਸ ਦਈਏ, ਤੇ ਐਕਟਿਵਾ ਆਪਾਂ ਲੈ ਕੇ ਆਏ ਤੇ 98,000 ਦੀ ਐਕਟਿਵਾ ਪੈ ਗਈ ਤੀ ਆਪਾਂ ਨੂੰ, ਸਾਰਾ ਕੁਛ ਆ ਵਿੱਚ ਪਾ ਕੇ। ਤੇ ਉਹ 1,03,000 ਦੀ ਕਹਿ ਰਹੇ ਤੇ 5,000 ਰੁਪਏ ਘਟਾਇਆ ਬਾਈ ਉਹਨਾਂ ਨੇ। ਤੇ ਬਾਈ ਅੱਜ ਆਪਾਂ ਨੇ ਫੇਰ ਦੁਬਾਰੇ ਕੰਮ ਸ਼ੁਰੂ ਕਰਿਆ ਸੀਵਰੇਜ ਦਾ ਮੁੜੀ ਖੇੜ ਦੇ ਏਰੀਏ ਵਿੱਚ। ਅੱਗੇ ਵਾਲੇ ਫਰੰਟ ਦਾ ਏਰੀਆ ਰਹਿੰਦਾ ਤਾਂ ਆਪਣਾ ਕੰਪਲੀਟ ਕਰਨੇ ਨੂੰ, ਕਿਚਨ ਦਾ ਪਾਉਣੀ ਤੀ ਡਰੇਨ। ਤੇ ਅੱਜ ਮੌਸਮ ਹੈਗੀ ਆ ਬਾਈ ਬੱਦਲਬਾਈ, ਦੱਸਿਆ ਹੋਇਆ ਮੀਂਹ ਅੱਜ ਵੀ। ਦੇਖਦੇ ਹਾਂ, ਅੰਦਰ ਦਾ ਹੈਗਾ ਕੰਮ, ਪਰ ਹੁਣ ਬਜਰੀ ਬੁਜਰੀ ਬਣਨੀ ਆ ਬਾਹਰ। ਤੇ ਬਾਈ ਕੱਲ੍ਹ ਆਪਾਂ ਬੰਦਾ ਲਿਆਂਦਾ ਤਾ ਇੱਕ ਹੋਰ, ਉਹ ਲੱਗਿਆ ਆਪਣਾ ਸਾਹਮਣੇ ਤਾਰਾ ਬਾਈ, ਤੇ ਪੱਟ ਪਟਾਈ ਯਾਰ ਬਜਰੀ ਬੁਜਰੀ ਬਣਾਊਗਾ। ਤੇ ਬਾਈ ਅੱਜ ਇੱਕ ਦੋ ਰਿਪੇਅਰ ਪੂਰ ਵੀ ਕਰਨੀ ਹੈ ਜਾ ਕੇ ਹੋਰ, ਮੈਂ ਪਹਿਲਾਂ ਰਿਪੇਅਰਾਂ ਪੂਰਾ ਕਰਨੀ ਹੈ। ਤੇ ਦੋ ਬੰਦੇ ਆਪਣੇ ਇੱਧਰ ਲੱਗੇ ਅੱਜ ਕੋਠੀ 'ਚ। ਤੇ ਬਾਈ ਬਾਕੀ ਪਾਣੀ ਦੀ ਗੱਲ ਕਰੀਏ, ਪਾਣੀ ਤਕਰੀਬਨ ਸ਼ਾਮ ਤੱਕ ਨਿਕਲ ਗਿਆ, ਦੁਪਹਿਰ ਤੋਂ ਬਾਅਦ ਮੀਂਹ ਪਿਆ ਨਹੀਂ ਕੱਲ੍ਹ, ਤੇ ਨਿਕਲ ਗਿਆ ਤਾਂ ਖੈਰ ਪਾਣੀ ਗਲੀ 'ਚੋਂ। ਤੇ ਅੱਜ ਜੇ ਮੀਂਹ ਨਾ ਪਿਆ ਤਾਂ ਚੰਗੀ ਤਰੀਕੇ ਨਾਲ ਗਲੀ ਸੁੱਕ ਜੂਗੀ ਆਪਣੇ ਵਾਲੀ। ਤੇ ਉਹ ਉੱਧਰ ਇੰਨਾ ਕੁ ਏਰੀਆ ਬਾਈ ਨੀਵਾਂ, ਤਾਂ ਕਰਕੇ ਪਾਣੀ ਖੜ੍ਹਦਾ ਉੱਧਰ। ਇੰਨੀ ਗੱਲਬਾਤ ਹੈ। ਤੇ ਕੰਮ ਕਾਰ ਦੀ ਗੱਲਬਾਤ ਕਰਦੇ ਆ ਬਾਈ ਤੁਹਾਡੇ ਨਾਲ। ਹਾਂ ਬਾਈ ਕੰਮ ਦਾ ਆਪਣਾ ਜੋੜ ਤੇ ਪੈਪ
ਐਂ ਤੋੜਦਾ।
ਹੈਂ, ਠੀਕ ਹੈ। ਇਹ ਉੱਪਰ ਦੀਆਂ ਪ੍ਰਵੀਨਾਂ ਜੁੜ ਗਈਆਂ ਆਪਣੀਆਂ ਨਾਲ। ਕਰ ਦੂੰਗੇ ਬਾਈ, ਕਰ ਦੂੰਗੇ, ਕੋਈ ਚੱਕਰ ਨਹੀਂ ਹੈ। ਅੱਜ ਸ਼ਾਮ ਨੂੰ ਦੇਖ ਲੂੰਗੇ।
ਥੋੜਾ ਦੂਆ ਇੱਕੇ ਹੈ।
ਥੋੜ੍ਹਾ ਇੱਕ ਇੱਕ ਮੇਰੇ ਕੋਲ ਪਿਆ। ਕਰੀ ਬਾਈ ਨੂੰ ਕਿਆ ਕਹਿੰਦਾ ਬਾਈ ਪਰ ਕਹੀਂ ਚੱਕ ਗਿਆ, ਕਹੀਂ ਚੱਕ ਦੇ ਧਾਮੇ। ਆਹ ਰਸੋਈ ਦੀ ਪੈਪ ਫਿਰ ਬਾਬੂ ਪੈ ਰਹੀ ਆ ਆਪਣੀ, ਰਸੋਈ ਦੀ ਪੈਪ ਪਾ ਦੇ, ਠੀਕ ਹੈ। ਆਹਾਂ ਆਪਣੀ ਪਟਾਈ ਇੱਥੇ ਤੇ ਪੁਆਇੰਟ ਬਣਾ ਕੇ ਆਪਾਂ ਨੇ ਇਹ ਬਾਈ ਇਹਦੇ ਥੱਲੇ ਦੇਣਾ ਹੈ, ਸਿੰਕ ਦੇ ਥੱਲੇ ਦੇਣੀ ਇੱਕ ਜਾਲੀ, ਤੇ ਇੱਕ ਉੱਧਰ ਵਾਸ਼ ਬੇਸਿਨ ਦੇ ਪੁਆਇੰਟ ਥੱਲੇ, ਤੇ ਇੱਕ ਆਪਣੀ ਵਾਸ਼ ਬੇਸਿਨ ਇੱਧਰ ਲੱਗਣੀ ਹੈ ਸਾਈਡ 'ਤੇ। ਉਹਦੇ ਵਾਸਤੇ ਪਟਾਈ ਚੱਲੀ ਜਾਂਦੀ ਹੈ। ਤੇ ਅੱਜ ਹੌਦੀ ਬਣਾਉਂਗੇ ਆਪਾਂ ਬਾਈ, ਤੇ ਪੈਪ ਪੂਪ ਸਾਰੇ ਪਾ ਕੇ ਬਜਰੀ ਬੁਜਰੀ ਪਾ ਕੇ ਅੱਜ ਕੰਪਲੀਟ ਕਰਨੇ ਦੀ ਕੋਸ਼ਿਸ਼ ਹੋਊਗੀ ਆਪਣੀ ਕੰਮ ਦੀ।
ਯਾਰ ਕਾਂਡੀ ਚੱਕੀ ਬਈ।
ਰਿੰਗ ਆ ਗਿਆ,
ਅਰੇ ਅੱਗੇ ਨਹੀਂ ਹੈਗੇ, ਥੱਲੇ ਇੱਟੇ ਆ, ਦੂਈ ਸੀਮਿੰਟ ਵਾਲਾ ਇੱਟ ਹੈ।
ਕਿਆ ਲੈਣਾ ਹੁਣ ਤਾਂ ਕਾਂਡੀ
ਹਾਂ।
ਲੈ ਵੀ ਤਾਰੇ ਬਾਈ, ਕਾਂਡੀ ਚੱਕ।
ਵਾਸ਼ ਬੇਸਿਨ ਵਾਸਤੇ ਬਾਬੂ ਡਰੇਨਾਂ ਦੋ ਪਾਉਣੀਆਂ ਹਨਾ? ਵਾਸ਼ ਬੇਸਿਨ ਦਾ ਲੈਦਾ ਪੰਗਾ ਪੈ ਗਿਆ, ਦੋ ਡਰੇਨਾਂ ਪਾਉਣੇ ਦਾ। ਹੌਦੀ ਚਣਾਈ ਕਰੂੰਗੇ ਬਾਬੂ ਇਹਦੇ ਬਾਅਦ ਹੁਣ ਆਪਾਂ? ਹੌਦੀ ਦੀ ਚਣਾਈ, ਬਜਰੀ ਬਜਰੀ ਪਾ ਕੇ ਥੱਲੇ ਸਰੀਆ ਪਾਉਣਾ। ਠੀਕ ਹੈ। ਇੱਥੇ ਬਾਈ ਆਪਾਂ ਨੇ ਬਾਥਰੂਮ ਦੇ ਵਾਸਤੇ ਛੱਡੇ ਆ ਥੱਲੇ ਡਰੇਨ ਵਾਸਤੇ, ਟੈਂਪਰੇਰੀ ਬਾਥਰੂਮ ਬਣ ਸਕਦਾ ਉਰੇ ਆਉਣ ਵਾਲੇ ਟਾਈਮ ਵਿੱਚ। ਲੈ ਵੀ ਕੀਤਾ ਸੀਟ ਦਾ ਸੈਂਟਰ ਦੇਖ ਲਈ ਕਿੰਨਾ ਰੱਖੂਗਾ ਪਿੱਛੇ ਤੇ। ਠੀਕ ਹੈ। 16.25 ਇੰਚ ਦਾ ਟੋਟਾ ਵੱਢੀਏ। ਦੋ ਪ੍ਰਵੀਜ਼ਨਾਂ ਬਣਾਤੀਆਂ ਬਾਈ ਆਪਾਂ ਨੇ ਇੱਕ ਪੈਪ ਤੇ, ਇੱਕ ਉਹ ਸਾਹਮਣੇ ਆਪਣੀ ਸੀਟ ਦੀ ਪ੍ਰਵੀਨ ਬਣ ਗਈ ਤੇ ਇੱਧਰ ਜਿੱਦਾਂ ਮਾੜਾ ਮੋਟਾ ਪਾਣੀ ਗਿਰੂਗਾ ਫਰਸ਼ ਤੇ ਉਹਦੇ ਵਾਸਤੇ ਜਾਲੀ ਵੀ ਦੀ ਵਿੱਚੇ ਪਾਤੀ ਕਿ ਪੌੜੀ ਦੇ ਥੱਲੇ ਬਾਥਰੂਮ ਟੈਂਪਰੇਰੀ ਹੈ ਬਸ, ਇਹ ਤਾਂ ਆਰਜੀ ਤੌਰ 'ਤੇ ਬਣਾਇਆ ਬਾਈ ਨੇ। ਇੱਥੇ ਮਤਲਬ ਅਲਮੋਨੀਅਮ ਦੀ ਸ਼ੀਟ ਵਗੈਰਾ ਲਾ ਕੇ ਕਵਰ ਕਰ ਲਊਗਾ, ਦਰਵਾਜ਼ਾ ਵਗੈਰਾ ਲੱਗ ਜਾਊਗਾ, ਨਾਲੇ ਆਪਣੀ ਮੋਟਰ ਲੱਗਣੀ ਉੱਧਰ। ਤੇ ਬਾਈ ਪਾਉਂਦੇ ਹੁਣ ਪਾਈਪਾਂ 'ਤੇ ਬਜਰੀ। ਆਹ ਥੱਲੇ ਧਾਗਾ ਜਿਹਾ ਪਾੜ ਦੇ। ਅਰੇ ਬਾਈ ਕਿੰਨੇ ਬੋਰੀ ਦਾ ਬਣਾਇਆ ਮਾਲ?
ਦੋ ਬੋਰੀਆਂ ਮਾਲ ਬਣਾਇਆ।
ਦੋ ਦਾ ਬਣਾ ਤਿਆ।
ਹਾਂ,
ਠੀਕ ਹੈ, ਪਾਲਾ ਫਿਰ ਪਾਲਾ ਪਾ ਦਈਏ। ਮੌਸਮ ਬਾਈ ਕਿਣਮਿਣ ਕਿਣਮਿਣ ਜਿਹੀ ਵਾਲਾ ਹੋ ਗਿਆ ਫੇਰ, ਤੇ ਚਲੋ ਇੰਨਾ ਕੁ ਰਿਹਾ ਚੱਲ ਜੂਗਾ ਕੰਮ ਆਪਣਾ। ਬਜਰੀ ਪਾਉਣੀ ਅੰਦਰ ਪਾਈਪਾਂ 'ਤੇ, ਫਿਰ ਬਣਾਉਂਦੇ ਆ ਹੌਦੀ ਆਪਾਂ। ਬਾਬੂ ਜੋੜ ਲੈ ਬੁੱਗੇ ਪੈ ਫਟਾਫਟ, ਉੱਥੇ ਤੇ ਬੰਦ ਕਰਦੀ। ਉਹਨੂੰ ਦਿਖਾ ਦੀ ਪਾਈਪਾਂ ਨੂੰ, ਬਜਰੀ ਲੱਗਿਆ ਬਾਈ ਆਪਾਂ ਪਾਉਣ ਪਾਈਪਾਂ ਤੇ। ਪਤਲਾ ਨਾ ਤਾਰੇ ਬਾਈ ਖਰੀ, ਠੀਕ ਆ ਮਾਲ ਜ਼ਿਆਦਾ।
ਸੈੱਟ ਕਰ ਦੂੰਗੇ।
ਟੈਟ ਜੇ ਰੱਖੀ ਮਾਲ ਬਜਰੀ ਦਾ।
ਮੈਂ ਹੋਰ ਟੈਟ ਕਰ ਦੂੰਗਾ।
ਬਸ ਕਰਦੇ ਬੰਦ।
ਕਿਹੜੇ ਦੇ ਗੌਰੀ ਦੇ ਕਿਹੜਾ ਕਾਲਾ ਜਿਹਾ ਨਿਸ਼ਾਨ ਹੈ?
ਹਾਂ ਹਾਂ ਹਾਂ,
बुलवा दो बंदा जो भी सब्सक्राइब।
ਬਸ ਬਸ ਬਸ, ਪਾ ਦੇ ਬਜਰੀ ਮੁੰਡਿਆ। ਵਾਸ਼ ਬੇਸਿਨ ਤੇ ਡਰੇਨਾਂ ਪੈ ਗਈਆਂ ਨੇ ਬਾਬੂ। ਤਾਰਾ ਚੋਬਰ ਡਟਿਆ ਵਾ ਅੱਜ ਆਪਣਾ, ਬਜਰੀ ਦੇ ਰਿਹਾ।
ਲੈ ਬੱਬੂਆ।
ਤੇਜ਼ ਬਣਾਇਆ ਤਾਂ ਤਾਰੇ ਮਾਲ।
ਯਾਰ ਗੋਲੀ ਦਾ ਮਾਲ ਹੈ ਯਾਰ, ਹੱਦ ਹੋ ਗਈ।
ਪਹਿਲਾਂ ਤਾਂ ਦੋ ਬੋਰੀਆਂ ਦਾ।
ਦੇਖ ਕੇ ਬਣਾਉਂਗਾ, ਘਟ ਗਿਆ ਕੋਈ ਗੱਲ ਨਹੀਂ, ਬਣ ਜੂਗਾ। ਹਾਂ ਤੇ ਪਹਿਲੀ ਬਣਾ ਕੇ ਤੁਹਾਨੂੰ ਦੇਖਣਾ ਵੀ ਮੀਂਹ ਦਾ ਹੀ ਖਤਰਾ ਤਾਂ ਨਾ।
ਠੀਕ ਹੈ, ਠੀਕ ਹੈ। ਨਾ ਨਾ, ਠੀਕ ਹੈ ਗੱਲ।
पता नहीं खतरा कैसे होता है।
ਹੌਦੀ ਦੀ ਤਿਆਰੀ ਕਰਦੇ ਹਾਂ ਆਪਾਂ ਬਾਬੂ ਹੁਣ। ਖੱਡਾ ਮੈਂ ਮਾਰਤਾ ਬਾਹਰ ਨੂੰ। ਸੀਵਰੇਜ ਦਾ ਕਨੈਕਸ਼ਨ ਬਾਈ ਕਹਿੰਦੇ ਹੋਇਆ ਵਾ ਸਾਡਾ, ਉਹੀ ਦੇਖ ਰਹੇ ਹੁਣ ਲੱਭ ਕੇ। ਠੀਕ ਹੈ, ਕਰਦੇ ਬਾਈ ਤਾਰੇ ਮੇਨ ਹਾਲ ਦਾ ਬੇਸ ਤਿਆਰ, ਫੇਰ ਦੇ ਬਜਰੀ।
ਕਰ ਹੀ।
बस बराबर कर लो, सरिया पाना है।
ਹਾਂ ਹਾਂ ਹਾਂ, ਕਰਦੇ ਹਾਂ। ਸੀਵਰੇਜ ਦਾ ਕਨੈਕਸ਼ਨ ਬਾਈ ਪਹਿਲਾਂ ਤਾਂ ਹੋ ਕੇ ਹੋਇਆ ਹੋਇਆ ਤਾਂ ਉਹ ਲੱਭ ਰਹੇ ਆ, ਪਰ ਲੱਭਿਆ ਨਹੀਂ, ਸਾਰੀ ਲੋਕ ਟਾਇਲ ਪੱਟਤੀ। ਜੇ ਕਿਤੇ ਉਸ ਟਾਈਮ ਬਾਈ ਬਣਾਈ, ਜੇ ਕਿਤੇ ਉਸ ਟਾਈਮ ਵੀਡੀਓ ਬਣੀ ਹੁੰਦੀ ਨਾ ਆਪਣੀ, ਤਾਂ ਅੱਜ ਆਹ ਨੌਬਤ ਨਹੀਂ ਤੇ ਆਉਣੀ ਹੈਗੀ।
ਹੂੰ। ਅਸੀਂ ਵੀ ਆਏ ਜ਼ਰੂਰ ਤੇ ਦੇਖਿਆ ਜ਼ਰੂਰ ਤਾਂ, ਪਰ ਵੀਡੀਓ ਤਾਂ ਵਾਂਝੇ ਰਹਿ ਗਏ ਅਸੀਂ।
ਹੁਣ ਨੂੰ ਕੱਦਾ ਕੱਢ ਕੇ ਦੇਖ ਲੈਣਾ ਤਾਂ। ਹਾਂ, ਚਲੋ ਖੈਰ, ਦੇਰ ਆਏ ਦਰੁਸਤ ਆਏ। ਲੱਭੂਗੇ ਬਾਈ ਪੈਪ ਤਾਂ ਲੱਭ ਕੇ ਛੱਡੂਗੇ ਆਪਾਂ। ਸੀਵਰੇਜ ਦਾ ਕਨੈਕਸ਼ਨ ਹੋਇਆ ਹੋਇਆ ਪਹਿਲਾਂ ਉਹਨਾਂ ਨੇ ਜੋੜਨਾ ਦਾ ਹੌਦੀ ਤਾਂ ਹੀ ਬਣਨੀ ਦੀ ਆਪਾਂ। ਚਲੋ ਹੁਣ ਆਪਾਂ ਬਾਹਰ ਕੱਢ ਕੇ ਪੈਪ ਛੱਡ ਦਿੰਦੇ ਆ। ਮਾਰਦੇ ਮੁੰਡਿਆ ਕੰਡੀ ਮਾਰਦੇ, ਪੱਧਰਾ ਕਰਦੇ, ਫਿਰ ਮੈਂ ਸਰੀਆ ਰੱਖਦਾ ਇਹ 'ਚ, ਸਰੀਆ ਪਾਉਂਗੇ ਵਿੱਚ ਆਪਾਂ।
सारे
ਪਾ ਦੇ ਪਾ ਦੇ, ਚੰਗੀ ਤਰ੍ਹਾਂ ਪੱਧਰਾ ਕਰ ਦੇ।
क्या बना रहा है महाराज? दसो मड़ी।
20 ਬਾਈ 20 ਦੀ ਹੌਦੀ ਬਣ ਰਹੀ ਆ, ਹੌਦੀ ਸੀਵਰੇਜ ਵਾਲੀ।
हौदी के अंदर कुछ पाए हैं।
ਬਹੁਤ ਚੈਂਬਰ ਪਹਿਲਾਂ ਦਿਖਾਤੇ ਆਪਾਂ ਨੇ।
अच्छा।
ਪਾਇਆ ਸਰੀਆ।
ਬਾਬੂ।
ਨਹੀਂ ਕਰ।
ਸੀਵਰੇਜ ਦਾ ਕਨੈਕਸ਼ਨ ਨਹੀਂ ਬਾਈ ਲੱਭਿਆ ਅੱਜ ਸਾਨੂੰ। ਪੱਟ ਪੱਟ ਕੇ ਸਾਰੇ ਪਾਸੇ ਟਾਈਲਾਂ ਪੱਟਤੀਆਂ, ਪਰ ਕਨੈਕਸ਼ਨ ਸਾਨੂੰ ਕਿਤੇ ਨਹੀਂ ਭਾਲਿਆ ਤੇ ਆਪਾਂ ਨੇ ਬਾਹਰ ਕੱਢ ਕੇ ਛੱਡਤੀ ਪਾਈਪ। ਦੇਖਦੇ ਹਾਂ ਵੀ ਹੁਣ ਕੱਲ੍ਹ ਨੂੰ ਇੱਥੇ ਸੜਕ ਪੱਟ ਕੇ ਨਵਾਂ ਕਨੈਕਸ਼ਨ ਕਰਦੇ ਹਾਂ ਜਾਂ ਉਹੀ ਲੱਭ ਕੇ ਜੋੜਦੇ ਹਾਂ। ਆਪਣੀ ਹੌਦੀ ਬਣ ਕੇ ਤਿਆਰ ਹੋ ਗਈ। ਬਾਬੂ, ਵਿੱਚ ਵੀ ਮਾੜੀ ਜਿਹੀ ਕਾਂਡੀ ਮਾਰਦੇ ਯਾਰ ਇਹਦੇ, ਢਾਲ ਜੀ ਬਣ ਜੂਗੀ ਨਾਲ ਤਾਂ ਆਹ ਦਰਦਾਂ ਚੋਜਾਂ ਜੀ ਦੇਖ ਲਈ। ਹੌਦੀ ਬਣ ਗਈ ਆਪਣੀ। ਖੈਰ, ਅੰਦਰ ਦਾ ਕੰਮ ਨਿਬੜ ਗਿਆ ਆਪਣਾ, ਬਾਹਰ ਦਾ ਕੰਮ ਰਹਿ ਗਿਆ ਬਾਈ। ਤੇ ਪਾਣੀ ਵਾਲਾ ਕਨੈਕਸ਼ਨ ਵੀ ਬਾਈ ਖੱਡਾ ਮਾਰਤੇ ਉਹਦੇ ਇੱਥੇ ਪੌੜੀ ਥੱਲੇ, ਇੱਥੇ ਕਨੈਕਸ਼ਨ ਆਪਣਾ ਗਟਰ 'ਚ ਕੱਟ ਕੇ ਛੱਡਿਆ ਹੋਇਆ, ਉਹ ਵੀ ਅੰਦਰ ਵਾੜੂੰਗੇ ਕੱਲ੍ਹ ਨੂੰ। ਬਸ ਤੁਸੀਂ ਬਾਈ ਵੀਡੀਓ ਦੇਖਦੇ ਰਹੋ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ ਬਾਈ ਜ਼ਰੂਰ, ਤੇ ਵੀਡੀਓ ਨੂੰ ਸਬਸਕ੍ਰਾਈਬ ਵੀ ਕਰ ਦਿਓ। ਵੀਡੀਓ ਬਾਈ ਐਂਡ ਤੱਕ ਦੇਖ ਲਿਆ ਕਰੋ, ਇਹ ਵੀਡੀਓ ਚੰਗੀ ਲੱਗਦੀ ਹੈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਸ ਦੇ ਨਾਲ ਹੀ ਬਾਈ ਆਪਣਾ ਅੱਜ ਦਾ ਵੀਡੀਓ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਬਾਈ।